ਤੁਸੀ ਸਾਡੇ ਤੇ ਸ਼ੱਕ ਕਰੀ ਜਾਂਦੇ ਓ, ਆਹ ਇੱਥੋਂ ਖਾ ਜਾਣਗੇ, ਇੱਥੋਂ ਖਾ ਜਾਣਗੇ, ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾਂ ਹੋਰ ਕੁਝ ਦਿਖਦਾ ਹੀ ਨਹੀਂ। ਕਿ ਪਰਸੋਂ ਇਹਨਾਂ ਦਾ ਇੱਕ ਮੰਤਰੀ ਕੇਂਦਰ ਦਾ ਆਇਆ ਤੇ ਉਹਨੇ ਉੱਥੇ ਬਿਆਨ ਦਿੱਤਾ, ਕਹਿੰਦਾ ਵੀ ਜਿਹੜਾ 1600 ਕਰੋੜ ਰੁਪਈਆ ਹੈ, ਉਹ ਸਿੱਧਾ ਕਿਸਾਨਾਂ ਨੂੰ ਦੇਵਾਂਗੇ, ਪੰਜਾਬ ਸਰਕਾਰ ਨੂੰ ਨਹੀਂ ਦਿੰਦੇ। ਇਹ ਉਹਨਾਂ ਨੇ ਬਿਆਨ ਦਿੱਤਾ ਬੜਾ ਗੈਰ ਜ਼ਿੰਮੇਵਾਰਾਨਾ। ਤੇ ਗੱਲ ਕੀਤੀ ਅਸੀਂ ਕਿ ਜੀ ਫਿਰ ਤੁਸੀਂ ਪੰਜਾਬ ਨੂੰ ਤੁਸੀਂ ਅਨਡਿਕਲੇਅਰ ਯੂਟੀ ਡਿਕਲੇਅਰ ਕਰ ਰੱਖਿਆ, ਤੁਸੀਂ ਫੈਡਰਲ ਸਟਰਕਚਰ ਨੂੰ ਕਿਵੇਂ ਤੋੜ ਰਹੇ ਹੋ, ਇਹਦੇ ਵਾਸਤੇ ਕੌਣ ਜ਼ਿੰਮੇਵਾਰ ਹੋਊਗਾ ਕਿ ਤੁਸੀਂ ਸਰਕਾਰ ਤੋਂ ਬਿਨਾਂ ਡਾਟਾ ਕਿੱਥੋਂ ਲੈ ਲਓਗੇ ਤੁਸੀਂ? ਗਵਰਨਰ ਤੁਹਾਡਾ ਪ੍ਰਧਾਨ ਮੰਤਰੀ ਨੂੰ ਮਿਲ ਚੁੱਕਿਆ ਹੈ, ਇੱਕ ਸਿਲੈਕਟਡ ਨੋਮੀਨੇਟਡ ਬੰਦਾ। ਇਲੈਕਟਡ ਜਿਹੜੇ ਨੇ ਉਹਨੂੰ ਪ੍ਰਧਾਨ ਮੰਤਰੀ ਟਾਈਮ ਨਹੀਂ ਦੇ ਰਿਹਾ। ਇਹਦਾ ਮਤਲਬ ਤੁਸੀਂ ਰਾਸ਼ਟਰਪਤੀ ਰਾਜ ਹੀ ਲਾ ਰੱਖਿਆ, ਫਿਰ ਯੂਟੀ ਬਣਾ ਰੱਖਿਆ ਤੁਸੀਂ। ਤੇ ਜਦੋਂ ਇਹ ਅਸੀਂ ਉੱਥੇ ਵਿਰੋਧ ਕੀਤਾ, ਕੱਲ੍ਹ ਮੰਤਰੀ ਸਾਹਿਬ ਬੜੇ ਪਿਆਰ ਨਾਲ, ਜਿਵੇਂ ਭਾਜਪਾ ਮੁੱਕਰਦੀ ਹੁੰਦੀ ਹੈ, ਬੜੇ ਪਿਆਰ ਨਾਲ ਮੁੱਕਰ ਕੇ ਕਹਿੰਦੇ, ਮੈਂ ਤਾਂ ਕਿਹਾ ਹੀ ਨਹੀਂ ਸੀ, ਤੋੜ ਮੋੜ ਕੇ ਪੇਸ਼ ਕੀਤਾ ਹੈ, ਪੰਜਾਬ ਸਰਕਾਰ ਨੂੰ ਦੇਵਾਂਗੇ। ਕਿਉਂਕਿ ਉੱਪਰੋਂ ਆ ਗਿਆ ਹੋਣਾ ਫੋਨ। ਮੈਂ ਤੁਹਾਨੂੰ ਉਸ ਦਿਨ ਵੀ ਕਿਹਾ ਸੀ ਸਰ, ਬੋਲਦੇ ਕਿ ਦੋ ਤਿੰਨ ਆਉਂਦੇ ਆ ਹਰ ਰੋਜ਼, ਜ਼ਿਆਦਾਤਰ ਇੱਧਰੋਂ ਆਉਂਦੇ ਆ, ਮੰਤਰੀਆਂ ਦੇ ਨਾਮ ਵੀ ਨਹੀਂ ਜਾਣਦੇ, ਦੋ ਤਿੰਨ ਨੂੰ ਜਾਣਦੇ ਆਪਾਂ, ਹੋਰ ਤਾਂ ਚੱਲਣ ਨਹੀਂ ਦਿੰਦੇ ਕਦੀ। ਮੁੜਕਮ ਕੜਗਮ ਜੇ ਆ ਜਾਂਦੇ ਇੱਥੇ, ਉਹ ਸਾਡੇ ਡੀਸੀਆਂ ਨੂੰ ਲੈ ਕੇ ਫਿਰਦੇ ਰਹਿੰਦੇ ਆ, ਹਨਾ, ਉਹ ਕੁਛ ਨਹੀਂ ਕਰਦੇ, ਫੋਟੋਆਂ ਖਿਚਾ ਕੇ ਤੁਰ ਜਾਂਦੇ ਨੇ, ਕੋਈ ਪੁੱਠਾ ਸਿੱਧਾ ਬਿਆਨ ਦੇ ਦਿੰਦੇ ਨੇ, ਬਾਅਦ ਚ ਉਹਨੂੰ ਕਹਿੰਦੇ ਤੋੜ ਮੋੜ ਕੇ ਪੇਸ਼ ਕੀਤਾ ਹੈ। ਸਾਡੇ ਡੀਸੀਆਂ ਨੂੰ ਕੰਮ ਲਾਈ ਫਿਰਦੇ ਆ, ਅਫਸਰਾਂ ਨੂੰ। ਅਸੀਂ ਉਹਨੂੰ ਕਹਿੰਦੇ ਕਿ ਠੀਕ ਹੈ, ਚਲੋ ਫੋਟੋ ਹੋ ਗਈ, ਸਭ ਤੋਂ ਜ਼ਿਆਦਾ ਜਹਾਜ਼ ਚੜ੍ਹ ਜਾਓ, ਕਿਰਪਾ ਕਰਕੇ ਸਾਨੂੰ ਕੰਮ ਕਰ ਲੈਣ, ਸਾਡੇ ਅਫਸਰਾਂ ਨੂੰ ਕੰਮ ਕਰ ਲੈਣ ਦਿਓ। ਸੋ ਤਾਂ ਡਿਜ਼ਾਸਟਰ ਟੂਰਿਜ਼ਮ ਤੇ ਆਉਂਦੇ ਆ ਇੱਥੇ। ਸੋ ਬਾਕੀ ਇੱਕ ਪਾਸੇ ਇਹ ਕਹਿੰਦੇ ਨੇ ਅਸੀਂ ਪੰਜਾਬ ਨੂੰ ਪੈਸੇ ਨਹੀਂ ਦੇਣੇ, ਸੈਂਟਰ ਕਹਿ ਰਿਹਾ, ਦੂਜੇ ਪਾਸੇ ਐਲਓਪੀ ਸਾਹਿਬ ਕਹਿੰਦੇ ਨੇ ਪੰਜਾਬ ਨੂੰ ਨਾ ਪੈਸੇ ਦਿਓ, ਇੱਧਰ ਨਾ ਪਾ ਦਿਓ ਕਿਤੇ ਮਿਸ਼ਨ ਚੜ੍ਹਦੀ ਕਲਾ ਚ, ਇਹ ਤਾਂ ਰੰਗਲਾ ਪੰਜਾਬ ਦਾ ਠੱਗੀ ਹੈ। ਮਤਲਬ ਜਨਾਬ ਜੀ, ਇਹ ਚ ਕੀ ਮਾੜੀ ਗੱਲ ਹੈ ਜੇ ਅਸੀਂ ਕੋਈ ਐਸਾ ਫੰਡ ਬਣਾ ਲਿਆ ਜਿਹੜਾ ਕਿ ਵਿੱਤ ਮੰਤਰਾਲੇ ਦੇ ਅੰਡਰ ਆਉਂਦਾ ਹੈ? ਇੰਡੀਅਨ ਵਿੱਤ ਮੰਤਰਾਲੇ ਤੋਂ ਅਸੀਂ ਇਨਕਮ ਟੈਕਸ ਦੀਆਂ ਐਗਜ਼ੈਂਪਸ਼ਨਸ ਲਈਆਂ ਨੇ। ਐਮਪੀ ਜਿਹੜੇ ਨੇ ਪੂਰੇ ਦੇਸ਼ ਦੇ, ਉਹ 20 ਲੱਖ ਰੁਪਈਆ ਆਪਦੀ ਕੰਸਟੀਚੁਐਂਸੀ ਤੋਂ ਬਾਹਰ ਦੇ ਸਕਦੇ ਸੀ, ਹੁਣ ਕਰੋੜ ਰੁਪਈਆ ਦੇ ਸਕਦੇ ਆ ਇਹਦੇ ਚ, ਕਿਉਂਕਿ ਅਤੀ ਗੰਭੀਰ ਆਪਦਾ ਅਸੀਂ ਡਿਕਲੇਅਰ ਕਰਾ ਲਈ ਉਹਨਾਂ ਤੋਂ ਵੀ ਇਹਦੇ ਚ ਪੈਸੇ ਪਾ ਸਕਦੇ ਆ। ਤੇ ਉਹ ਪੈਸਾ ਸਾਰਾ ਹਿਸਾਬ ਕਿਤਾਬ ਹੋਊਗਾ, ਸਾਰਾ ਉਹਦਾ ਟਰਾਂਸਪੇਰੈਂਟ ਤਰੀਕੇ ਨਾਲ ਉਹਦਾ ਪੈਸਾ ਖਰਚਿਆ ਜਾਊਗਾ। ਤੇ ਇਹ ਕਿਹੜਾ ਪਹਿਲੀ ਵਾਰ ਹੋਇਆ ਜੀ? ਕਹਿੰਦੇ ਕੰਗਲਾ ਪੰਜਾਬ ਬਣਾਤਾ, ਭਗਵੰਤ ਮਾਨ ਤਾਂ ਮੰਗਦਾ ਫਿਰਦਾ ਹੈ। ਭਗਵੰਤ ਮਾਨ ਕੋਲੇ ਆਪਦੇ ਹੈ ਨਹੀਂ ਨਾ, ਭਗਵੰਤ ਮਾਨ ਨੇ ਲੁੱਟਿਆ ਨਹੀਂ ਪੰਜਾਬ, ਉਹ ਤਾਂ ਗੱਥੀਆਂ ਲਈ ਫਿਰਦੇ ਨੇ ਜਿਹਨੇ ਲੁੱਟਿਆ। ਉਹਦਾ ਚੱਕ ਓਏ, ਚੱਕ ਓਏ, ਲਾ ਜਾਓ, ਲੁੱਟ ਲਾ। 1962 ਜਦੋਂ ਚੀਨ ਨਾਲ ਲੜਾਈ ਲੱਗੀ ਸੀ ਸਰ, ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਜੀ। ਸੋਨਾ ਮੰਗਿਆ ਸੀਗਾ ਪੂਰੇ ਦੇਸ਼ ਤੋਂ ਕਿ ਸੋਨਾ ਦਿਓ ਨੈਸ਼ਨਲ ਡਿਫੈਂਸ ਫੰਡ 'ਚ। 252 ਕਿਲੋ ਸੋਨਾ ਟੋਟਲ ਹੋਇਆ ਸੀਗਾ ਜੀ। ਸਾਰੇ ਦੇਸ਼ ਚੋਂ 5.327 ਕਿਲੋ, 5 ਕਿਲੋ 327 ਗ੍ਰਾਮ ਕਿਲੋ ਸਾਰੇ ਦੇਸ਼ ਤੋਂ ਹੋਇਆ ਸੀਗਾ ਜੀ। ਤੇ ਸਾਡੀਆਂ ਧੀਆਂ ਭੈਣਾਂ ਨੇ, ਮਾਵਾਂ ਨੇ ਆਪਣੀਆਂ ਕੰਨਾਂ ਦੀਆਂ ਵਾਲੀਆਂ ਲਾਹ ਲਾਹ ਕੇ 47 ਗੁਣਾ, ਪੂਰੇ ਦੇਸ਼ ਨਾਲੋਂ 47 ਗੁਣਾ ਜ਼ਿਆਦਾ ਸੋਨਾ ਜਿਹੜਾ ਹੈ, ਉਹ ਜਵਾਹਰ ਲਾਲ ਨਹਿਰੂ ਨੂੰ ਦਿੱਤਾ ਸੀਗਾ ਜੀ। ਥੋੜ੍ਹਾ ਹਿਸਟਰੀ ਪੜ੍ਹ ਕੇ ਆਇਆ ਕਰੋ ਜਨਾਬ। ਨੈਸ਼ਨਲ ਡਿਫੈਂਸ ਫੰਡ ਬਣਾਇਆ ਸੀਗਾ ਚਾਈਨਾ ਦੀ ਲੜਾਈ ਵੇਲੇ। ਫਿਰ ਪੰਜਾਬ ਗਵਰਨਮੈਂਟ ਨੇ ਜਵਾਹਰ ਲਾਲ ਨਹਿਰੂ ਦੇ 73ਵੇਂ ਜਨਮ ਦਿਨ ਤੇ 130 ਕਿਲੋਗ੍ਰਾਮ ਸੋਨੇ ਦਾ ਗਿਫਟ ਦਿੱਤਾ ਸੀਗਾ। ਲੋਕਾਂ ਨੇ ਦਾਨ ਕੀਤਾ ਸੀ ਉਹ ਪੰਜਾਬ ਦਿਆਂ ਨੇ। ਨਗਦੀ ਚ 8 ਕਰੋੜ ਰੁਪਏ ਸੀ, 46%, 3.7 ਕਰੋੜ ਕੱਲੇ ਪੰਜਾਬ ਦਾ ਸੀਗਾ ਜੀ ਉਸ ਵੇਲੇ। ਬਾਹਰ ਦੀਆਂ ਗੱਲਾਂ ਕਰਦਾ ਮੈਂ। ਪ੍ਰਤਾਪ ਸਿੰਘ ਕੈਰੋਂ ਨੇ ਕਿਹਾ ਸੀ, ਸੋਨਾ ਅਤੇ ਖੂਨ ਨਾਲ ਦੇਸ਼ ਦੀ ਰਾਖੀ ਕਰਨੀ ਹੈ। ਖੂਨ ਵੀ ਦੇ ਰਹੇ ਸੀ ਸਾਡੇ ਜਵਾਨ, ਮਾਵਾਂ ਭੈਣਾਂ ਸਾਡੇ ਕੰਨਾਂ ਚੋਂ ਲਾਹ ਕੇ ਸੋਨਾ ਦੇ ਰਹੀਆਂ ਸੀ। ਉਸ ਵੇਲੇ ਉਹ ਕੰਮ ਨਹੀਂ ਸੀ ਕਿ ਅੱਜ ਕੱਲ੍ਹ ਤਾਂ ਧੀ ਦਾ ਸੋਨਾ ਅਲੱਗ ਹੈ, ਨੂੰਹ ਦਾ ਅਲੱਗ ਹੈ, ਮਾਂ ਦਾ ਅਲੱਗ ਹੈ। ਪਹਿਲਾਂ ਤਾਂ ਇੱਕੋ ਟੂਮਾ ਨਾਲ ਹੀ ਤਿੰਨ ਤਿੰਨ ਪੀੜ੍ਹੀਆਂ ਵਿਆਹ ਦਿੰਦੇ ਸੀ। ਉਹੀ ਟੂਮਾ ਮਾਂ ਜਿਹੜੀ ਹੈ ਧੀ ਨੂੰ ਦੇ ਦਿੰਦੀ ਸੀ, ਧੀ ਆਪਦੀ ਧੀ ਨੂੰ ਦੇ ਦਿੰਦੀ ਸੀ। ਉਸ ਵੇਲੇ ਸੋਨਾ ਦਿੱਤਾ ਹੈ। ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਉਹ RBI 'ਚ ਜਮ੍ਹਾਂ ਕਰਾਇਆ ਪੈਸਾ, ਉਹ ਸਾਰਾ ਸੋਨਾ ਉਹ। ਤੁਸੀਂ ਆ ਕੇ ਕਹਿੰਦੇ ਹੋ, ਇਹ ਕੰਗਲਾ ਪੰਜਾਬ ਬਣਾਤਾ, ਇਹ ਤੇ ਮੰਗੀ ਜਾਂਦਾ। ਤੁਸੀਂ ਤਾਂ 1962 ਦੇ ਮੰਗਣ ਲੱਗੇ ਹੋਏ ਹੋ। ਚਾਈਨਾ ਨਾਲ ਲੜਾਈ ਕਿਹਨੇ ਲਾਈ ਸੀ ਫਿਰ? ਸੋ ਜਦੋਂ ਦੇਸ਼ ਨੂੰ ਲੋੜ ਪੈਂਦੀ ਹੈ, ਐਦਾਂ ਦੀ ਆਪਦਾ ਆਉਂਦੀ ਹੈ, ਤਾਂ ਇਹ ਲੋਕ ਲਹਿਰ ਬਣਾਉਣੀ ਪੈਂਦੀ ਹੈ। ਤੁਸੀਂ ਸਾਡੇ ਤੇ ਸ਼ੱਕ ਕਰੀ ਜਾਂਦੇ ਹੋ, ਆਹ ਇੱਥੋਂ ਖਾ ਜਾਣਗੇ, ਇੱਥੋਂ ਖਾ ਜਾਣਗੇ, ਕਿਉਂਕਿ ਤੁਹਾਨੂੰ ਖਾਣ ਤੋਂ ਬਿਨਾਂ ਹੋਰ ਕੁਝ ਦਿਖਦਾ ਹੀ ਨਹੀਂ। ਕਾਂਗਰਸ ਦੇ ਸੰਸਦ ਮੈਂਬਰਾਂ ਦਾ ਕਿੰਨਾ ਸੋਨਾ ਸੀਗਾ? ਕਾਂਗਰਸ ਦੇ ਸੰਸਦ ਮੈਂਬਰਾਂ ਨੇ ਕਿੰਨਾ ਸੋਨਾ ਦਿੱਤਾ ਸੀਗਾ ਜੀ? ਬੜਾ ਖੁੱਲ੍ਹਦਿਲੀ ਨਾਲ ਦਿੱਤਾ ਉਹਨਾਂ ਨੇ, 0.6 ਕਿਲੋ, ਯਾਨੀ ਕਿ ਅੱਧਾ ਕਿਲੋ, ਅੱਧਾ ਕਿਲੋ। ਤੇ ਸੋਨੇ ਦੇ ਬਿਸਕੁਟ ਘਰੇ ਆਉਂਦੇ ਸੀ ਪਾਕਿਸਤਾਨ ਤੋਂ, ਉਹੀ ਦੇ ਦਿੰਦੇ। ਲੜਾਈ ਤਾਂ ਉਹਨਾਂ ਨਾਲ ਹੀ ਸੀ, 65 ਚ ਵੀ ਲੜਾਈ ਉਹਨਾਂ ਨਾਲ ਸੀ। ਉਹਨਾਂ ਦਾ ਸੋਨਾ ਉਹਨਾਂ ਦੀ ਵਰਤ ਲੈਂਦੇ ਆਪਾਂ। ਸਾਡੇ ਨਾਲ ਨਾ ਤੁਸੀਂ ਐਸੇ ਜਿਹੇ ਘੱਟੋ ਘੱਟ ਹਿਸਟਰੀ ਪੜ੍ਹ ਕੇ ਆਇਆ ਕਰੋ। ਔਰ ਹਿਸਟਰੀ ਕਿੱਥੋਂ ਪੜ੍ਹਨ, ਜੋ ਪ੍ਰੈਜ਼ੈਂਟ ਹੀ ਨਹੀਂ ਮੁੱਕਦਾ ਇਹਨਾਂ ਦਾ ਆਪਸ ਚ। ਕਬਰ ਖੋਦਤੀ ਜੀ ਰਾਣਾ ਜੀ ਨੇ ਅੱਜ, ਕਹਿੰਦੇ ਕਬਰ ਖੋਦੀ ਪਈ ਐ, ਇਹ ਚ ਚਾਹੇ ਆਮ ਆਦਮੀ ਪਾਰਟੀ ਨੂੰ ਸੁੱਟ ਦਿਓ, ਚਾਹੇ ਕ੍ਰਿਸ਼ਨ ਕੁਮਾਰ ਨੂੰ ਸੁੱਟ ਦਿਓ। ਜਨਾਬ ਜੀ, ਜਿਹੜੀਆਂ ਕਾਂਗਰਸ ਨੇ ਕਬਰਾਂ ਖੋਦੀਆਂ ਸੀ, ਚਾਹੇ ਉਹ ਪਾਣੀ ਵਾਲੀ ਕਬਰ ਸੀ, ਚਾਂਦੀ ਦੀ ਕਹੀ ਨਾਲ ਕਬਰ ਨਹੀਂ ਖੋਦੀ ਸੀ ਕਪੂਰੀ? ਚਾਂਦੀ ਦੀ ਕਹੀ ਨਾਲ ਕਬਰਾਂ ਖੋਦੀਆਂ ਸੀ ਪੰਜਾਬ ਦੀਆਂ, ਪੰਜਾਬ ਦੇ ਹੱਕਾਂ ਦੀਆਂ। 84 ਚ ਕਬਰਾਂ ਨਹੀਂ ਖੋਦੀਆਂ ਸੀ ਟੈਂਕਾਂ ਨਾਲ? ਕਾਂਗਰਸ ਨੂੰ ਸਿੱਟੀਏ ਇਸ ਕਬਰ 'ਚ। ਹਾਂਜੀ, ਉੱਤੇ ਫੱਟਾ ਵੀ ਲਾਵਾਂਗੇ ਨਾਲ ਵੀ ਕਿੰਨੇ ਤੋਂ ਕਿੰਨੇ ਤੱਕ RIP Congress. ਕਬਰਾਂ ਖੋਦਦੇ ਫਿਰਦੇ, 3 ਸਾਲ ਸਾਡਾ ਟੈਨਿਓਰ ਜਿਉਂ ਲੱਗੇ ਆ ਬਈ ਭਗਵੰਤ ਮਾਨ, ਭਗਵੰਤ ਮਾਨ, ਭਗਵੰਤ ਮਾਨ, ਸੁਪਨੇ 'ਚ ਵੀ ਭਗਵੰਤ ਮਾਨ। ਪਹਿਲਾਂ ਕਹੀ ਗਏ ਆ ਕੇ ਦਿਖਾਓ, ਜਿੱਤ ਕੇ ਦਿਖਾਓ, ਤੇ ਹੁਣ ਜਿੱਤ ਗਏ ਤੇ ਹੁਣ ਭਗਵੰਤ ਮਾਨ, ਭਗਵੰਤ ਮਾਨ, ਕੇਜਰੀਵਾਲ, ਕੇਜਰੀਵਾਲ, ਗਾਲਾਂ ਕੱਢਣ ਤੇ ਲੱਗੇ। ਸੋ ਇਸ ਕਰਕੇ ਥੋੜ੍ਹਾ ਜਿਹਾ ਬੋਲਣ ਤੋਂ ਪਹਿਲਾਂ ਮੈਂ ਚਾਹੁੰਦਾ ਹੁੰਨਾ ਕਿ ਤੁਸੀਂ ਨਾ ਇਦਾਂ।